ਸੰਗਤ ਜੀ, ਇੱਕ ਵਾਰੀ ਰਸਨਾ ਪਵਿੱਤਰ ਕਰੋ, ਸਾਰੇ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਸਾਧ ਸੰਗਤ ਜੀ, ਤੁਸੀਂ ਹੁਣ ਜਥੇਦਾਰ ਜਸਪਾਲ ਸਿੰਘ ਜੀ, ਸੁਪੁੱਤਰ ਸੰਤ ਤਰਲੋਕ ਸਿੰਘ ਜੀ ਕੋਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣੋ, ਸਤਿਗੁਰੂ ਦੀ ਉਸਤਤ ਸੁਣੋ, ਰਸਨਾ ਕਰਕੇ ਨਾਮ ਜਪੋ। ਤੇ ਇਹਨਾਂ ਤੇ ਸੱਚੇ ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕੀਤੀ, ਜਿਹੜਾ ਗੁਰਬਾਣੀ 'ਚ ਲਿਖਿਆ, ਬਾਹ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧਕੂਪ ਤੇ ਮਾਇਆ। ਬਚਪਨ ਤੋਂ ਹੀ ਮਾਇਆ ਦਾ ਕੋਈ ਅਸਰ ਨਹੀਂ, ਮੋਹ ਮਾਇਆ ਤੋਂ ਨਿਕਲ ਕੇ, ਪਰਿਵਾਰ ਵਿੱਚੋਂ ਨਿਕਲ ਕੇ, ਤੇ ਇੰਨੀ ਕੁ ਉਮਰ ਵਿੱਚ ਇਹਨਾਂ ਨੂੰ ਗੁਰਬਾਣੀ ਦੀ, ਗੁਰ ਇਤਿਹਾਸ ਦੀ ਬਹੁਤ ਵੱਡੀ ਜਾਣਕਾਰੀ ਹੈ, ਬਹੁਤ ਸੁੰਦਰ ਕਥਾ ਕਰਦੇ ਨੇ। ਤੇ ਘਰ ਪਰਿਵਾਰ ਤਿਆਗ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਦੇ ਨੇ, ਭਜਨ ਬਾਣੀ ਕਰਦੇ ਨੇ ਤੇ ਗੁਰੂ ਜਸ ਕਰਦੇ ਨੇ। ਸੁਣੋ ਜਥੇਦਾਰ ਜਸਪਾਲ ਸਿੰਘ ਜੀ ਤੋਂ।
ਪਰਮ ਸਤਿਕਾਰਯੋਗ ਉਪਸਥਿਤ ਸਾਧ ਸੰਗਤ ਜੀਓ, ਮਨ ਬਿਰਤੀਆਂ ਇਕਾਗਰ ਕਰਨ ਵਾਸਤੇ ਰਸਨਾ ਨੂੰ ਪਵਿੱਤਰ ਕਰਨ ਲਈ ਸਭ ਮਾਈ ਭਾਈ ਉਚਾਰਨ ਕਰੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਗੁਰਬਾਣੀ ਵਿੱਚ ਇੱਕ ਸ਼ਬਦ ਹੈ ਕਿ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਏ ਦਾ ਕਟੈ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੋਂ ਪਿਆ ਸੰਜੋਗ। ਇਹ ਸ਼ਬਦ ਦਾ ਹੁਣ ਮੈਨੂੰ ਪਤਾ ਲੱਗਣ ਡਿਆ ਹੈ ਕਿ ਜੋ ਮੇਰੇ ਮਨ ਦਾ ਸੰਕਲਪ ਸੀ, ਮੇਰੇ ਮਨ ਦੇ ਫੁਰਨੇ ਸਨ ਕਿ ਇਹ ਵੀ ਦਿਨ ਮੇਰੇ ਤੇ ਆਉਣ, ਮੈਂ ਸੰਗਤ 'ਚ ਬਹਿ ਕੇ ਸਾਧ ਸੰਗਤ ਦੀ ਸੇਵਾ ਕਰਾਂ, ਬੋਲਾਂ ਤੇ ਕਰਾਂ। ਮੈਨੂੰ ਛੇਵਾਂ ਸਾਲ ਹੈ ਸਾਧ ਸੰਗਤ ਸ੍ਰੀ ਭੈਣੀ ਸਾਹਿਬ ਸਾਧ ਸੰਗਤ ਦੇ ਚਰਨਾਂ 'ਚ ਇਸ ਵੇਲੇ ਰਹਿੰਦਿਆਂ ਨੂੰ। ਮੇਰੇ ਇੱਥੇ ਆਉਣ ਦੀ ਵਿਧੀ ਕਿਸ ਤਰ੍ਹਾਂ ਬਣੀ? ਸਕੂਲ ਦੀ ਪੜ੍ਹਾਈ ਮੈਂ ਪੜ੍ਹ ਲਈ, ਉਪਰੰਤ ਕੋਈ ਵਾਹੀ ਦਾ ਕੰਮ ਸੀ ਇਸ ਤਰ੍ਹਾਂ ਕਰਨਾ ਤੇ ਮਨ ਜਿਹੜਾ ਉਦਾਸ ਜਿਹਾ ਰਹਿਣਾ। ਇੱਥੇ ਹੋਲੇ ਮੇਲਿਆਂ 'ਚ ਆਉਣਾ ਕਰਨਾ ਮੈਂ, ਤੇ ਜਿਸ ਤਰ੍ਹਾਂ ਸਾਡੇ ਪੰਡਿਤ ਗੋਪਾਲ ਸਿੰਘ ਜੀ ਨੇ, ਸੰਤ ਹਰਭਜਨ ਸਿੰਘ ਖੰਡੂਵਾਲੀ ਨੇ, ਹੋਰ ਜਿੰਨੇ ਜਥੇਦਾਰ ਨੇ, ਇਹਨਾਂ ਨੇ ਬੋਲਣਾ ਕਰਨਾ ਤੇ ਮੈਂ ਦੂਰ ਬੈਠੇ ਨੇ ਨਾ ਮਨ ਦੇ ਵਿੱਚ ਸੋਚ ਕਰਨੀ ਕਰਨੀ ਕਿ ਸੱਚਿਆ ਪਾਤਸ਼ਾਹ ਮੇਰੇ ਤੇ ਵੀ ਇਹੋ ਜਿਹੀ ਤੁਸੀਂ ਕਿਰਪਾ ਕਰੋਗੇ ਤੇ ਮੈਂ ਵੀ ਸਾਧ ਸੰਗਤ ਦੀ ਇਸ ਤਰ੍ਹਾਂ ਸੇਵਾ ਕਰਾਂ। ਹੋਲਾ ਮੇਲਾ ਵੇਖ ਕੇ ਮੈਂ ਚਲੇ ਜਾਣਾ ਕਰਨਾ। ਮਨ ਮੇਰਾ ਸਤਿਗੁਰਾਂ ਦੇ ਚਰਨਾਂ ਸ੍ਰੀ ਭੈਣੀ ਸਾਹਿਬ ਤੇ ਤਨ ਮੇਰਾ ਉੱਥੇ ਪਿੰਡ ਹੀ ਹੋਣਾ। ਤੇ ਮੇਰੇ ਮਨ 'ਚ ਇਹ ਕਿ ਕਿਹੜੀ ਘੜੀ ਹੋਵੇ ਸਤਿਗੁਰ ਸੱਚੇ ਪਾਤਸ਼ਾਹ ਇਹੋ ਜਿਹੀ ਮੇਰੇ ਤੇ ਕਿਰਪਾ ਕਰਨ ਤੇ ਮੈਨੂੰ ਸ੍ਰੀ ਭੈਣੀ ਸਾਹਿਬ ਲੈ ਜਾਣ। ਉਹ ਬਿਧ ਕੀ ਬਣੀ, ਸਾਡੇ ਪਿੰਡ ਸੰਤ ਨਗਰ ਸਤਿਗੁਰਾਂ ਦੀ ਬਹੁਤ ਕਿਰਪਾ ਅਪਾਰ, ਕਥਾ ਕੀਰਤਨ ਦਿਨ ਰਾਤ ਉੱਥੇ ਬਹੁਤ ਹੁੰਦੀ ਹੈ। ਸੰਤ ਹਰਬੰਸ ਸਿੰਘ ਜੀ ਚੜ੍ਹਾਈ ਕਰ ਗਏ ਨੇ, ਸੰਤ ਚਤਰ ਸਿੰਘ ਜੀ ਉਹ ਵੀ ਚੜ੍ਹਾਈ ਕਰ ਗਏ ਨੇ, ਤੇ ਉਹਨਾਂ ਦਾ ਆਉਣਾ ਜਾਣਾ ਮਹਾਤਮਾ ਪੁਰਸ਼ਾਂ ਦਾ ਸਾਡੇ ਘਰ ਬਹੁਤ ਸੀ।
ਤੇ ਮੈਂ ਇੱਕ ਦਿਨ ਸੰਗਤ ਵਿੱਚ ਚਲੇ ਗਿਆ। ਮੈਨੂੰ ਸੰਤ ਕਹਿੰਦੇ ਨੇ ਤੂੰ ਅਰਦਾਸ ਸੁਣਾ ਕਾਕਾ, ਕੀਰਤਨ ਤੋਂ ਬਾਅਦ, ਕਥਾ ਤੋਂ ਬਾਅਦ। ਮੈਂ ਅਰਦਾਸ ਸੁਣਾ ਦਿੱਤੀ। ਜਦੋਂ ਅਰਦਾਸ ਸੁਣਾਈ ਤੇ ਮੇਰੇ ਤੇ ਖੁਸ਼ ਬੜਾ ਹੋਏ, ਥਾਪੜਾ ਦਿੱਤਾ, ਕੱਲ੍ਹ ਨੂੰ ਨਾ ਤੂੰ ਸ਼ਬਦ ਪੜ੍ਹੀਂ, ਸ਼ਬਦ ਕੰਠ ਕਰਕੇ ਲਿਆਈ ਕੋਈ ਨਾ ਕੋਈ। ਫਿਰ ਮੈਂ ਸ਼ਬਦ ਕੰਠ ਕਰ ਲਿਆ ਇੱਕ ਦੋ ਦਿਨਾਂ 'ਚ। ਇੱਕ ਉਹ ਸ਼ਬਦ ਮੈਨੂੰ ਅਜੇ ਵੀ ਯਾਦ ਹੈ ਕਿ ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ, ਮਨ ਇੱਛੇ ਸੇਈ ਫਲ ਪਾਏ ਕਰਤੇ ਆਪ ਵਸਾਇਆ। ਉਹ ਮੈਂ ਸੰਗਤ ਫਿਰ ਸੁਣਾਇਆ। ਅਗਲੇ ਦਿਨ ਕਹਿੰਦੇ ਨੇ ਤੂੰ ਕੀਰਤਨ ਸੋਹਿਲਾ ਦਾ ਪਾਠ ਸਾਰੀ ਸੰਗਤ ਨੂੰ ਸੁਣਾਈ ਕਥਾ ਤੋਂ ਉਪਰੰਤ। ਮੈਂ ਜੀ ਸੱਤ ਵਚਨ, ਉਹ ਵੀ ਮੈਂ ਕੰਠ ਕਰ ਲਿਆ। ਹੌਲੀ ਹੌਲੀ ਕਹਿੰਦੇ ਨੇ ਤੂੰ ਹੁਣ ਕਥਾ ਸਾਡੇ ਅੱਗੇ ਪੜ੍ਹਿਆ ਕਰ। ਮੈਂ ਜੀ ਸੱਤ ਵਚਨ। ਅਖੇ ਹੁਣ ਤੂੰ ਕਰਿਆ ਕਰ। ਉਹਨਾਂ ਦੀ ਇਸ ਤਰ੍ਹਾਂ ਦੀ ਕਿਰਪਾ ਮੇਰੇ ਤੇ ਹੋਈ। ਫਿਰ ਸਾਧ ਸੰਗਤ ਜੀ 2-3 ਮਹੀਨੇ ਹੋਏ ਨੇ ਤੇ ਮੇਰੇ ਮਨ ਦਾ ਇਹ ਫੁਰਨਾ ਕਿਤੇ ਮੈਂ ਸ੍ਰੀ ਭੈਣੀ ਸਾਹਿਬ ਜਾਵਾਂ ਤੇ ਸਤਿਗੁਰ ਮੇਰੇ ਤੇ ਕਿਰਪਾ ਕਰਨ ਤੇ ਮੈਨੂੰ ਉੱਥੇ ਚਰਨਾਂ ਦੇ ਵਿੱਚ ਰੱਖਣ। ਸਤਿਗੁਰਾਂ ਨੇ ਇਹੋ ਜਿਹੀ ਵਿਧੀ ਕੀਤੀ, ਇਹੋ ਜਿਹਾ ਢੰਗ ਅਪਣਾਇਆ। ਚੜ੍ਹਦੀ ਦਿਸ਼ਾ ਵਾਲਾ ਜਿਹੜਾ ਨਾ ਸਾਡਾ ਗੁਰਦੁਆਰਾ ਮਾਰਾਂ ਵਾਲਾ ਕਰਕੇ ਵੱਜਦਾ ਹੈ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਏ। ਜਦੋਂ ਗਏ ਨਾ ਤੇ ਉਦੋਂ ਪ੍ਰਯੋਗ ਸ਼ੁਰੂ ਸੀ, ਅੱਸੂ ਦਾ ਮੇਲਾ ਸੀ। 6 ਸਾਲ ਹੋਣ ਡਏ ਨੇ ਇਸ ਗੱਲ ਨੂੰ, ਅੱਸੂ ਦੇ ਮੇਲੇ 'ਚ ਪੂਰੇ ਹੋ ਗਏ ਨੇ। ਤੇ ਸਤਿਗੁਰਾਂ ਦੀ ਰਸਨਾ ਤੋਂ ਨਿਕਲਿਆ, ਨੌਜਵਾਨ ਲੜਕੇ ਉੱਠਣ ਤੇ ਪ੍ਰਯੋਗ ਉੱਥੇ ਚੱਲਦਾ ਤੇ ਜਾ ਕੇ ਹਾਜ਼ਰੀ ਭਰਨ। ਮੈਂ ਇੱਕ ਵਾਰੀ ਬੈਠਾ ਰਿਹਾ, ਮੈਂ ਕਿਹਾ ਕਿਸ ਤਰ੍ਹਾਂ ਮਹੀਨਾ ਪਾਰ ਹੋਵੇਗਾ। ਘਰ ਲਾਗ ਬਹੁਤ ਸੀ ਮਾਤਾ ਦੀ ਵੀ, ਮਾਤਾ ਸਾਡੀ ਦੇਵੀ ਸੀ ਬੜਾ, ਅਜੇ ਤੱਕ ਉਹਨਾਂ ਨੂੰ ਹੁਣ ਤੇ 3 ਸਾਲ ਹੋ ਗਏ ਉਹਨਾਂ ਨੂੰ ਚੜ੍ਹਾਈ ਕਰਦਿਆਂ ਕੀਤੀ ਨੂੰ। ਤੇ ਸਾਧ ਸੰਗਤ ਜੀ ਉਹਨਾਂ ਦਾ ਪ੍ਰਣ ਸੀ, ਅਸੀਂ 3 ਭਰਾ ਵਾਂ, ਸਕੂਲੇ ਪੜ੍ਹਨ ਜਾਣਾ ਕਰਨਾ, ਤੇ ਸਾਨੂੰ ਉਹਨਾਂ ਨੇ ਇਹੋ ਜਿਹਾ ਉਪਦੇਸ਼ ਦਿੱਤਾ ਵੀ ਜਿੰਨਾ ਚਿਰ ਤੁਸੀਂ ਇਸ਼ਨਾਨ ਨਹੀਂ ਕਰਨਾ ਮੈਂ ਤੁਹਾਨੂੰ ਪ੍ਰਸ਼ਾਦਾ ਨਹੀਂ ਦੇਣਾ। ਤੇ ਫਿਰ ਜਦੋਂ ਸਕੂਲੇ ਜਾਣਾ ਤੇ ਮਾਤਾ ਦਾ ਹਿਰਦਾ ਹੁੰਦਾ ਤੇ ਦੂਸਰੇ ਦੇ ਹੱਥ ਪ੍ਰਸ਼ਾਦਾ ਘੁਲਾ ਵੀ ਦੇਣਾ, ਇਹੋ ਜਿਹਾ ਮਤਲਬ ਸਾਨੂੰ ਉਹਨਾਂ ਨੇ ਪੱਕਿਆ ਬਚਪਨ ਤੋਂ ਕੀਤਾ ਹੋਇਆ। ਤੇ ਇੰਨੀ ਉਹਨਾਂ ਨੂੰ ਗੁਰਬਾਣੀ ਕੰਠ ਸੀ, ਮੈਨੂੰ ਤੇ ਗਿਣਤੀ ਵੀ ਨਹੀਂ ਆਉਂਦੀ। ਅਜੇ ਤੱਕ ਮਰਨ ਤੱਕ ਉਹਨਾਂ ਦਾ ਚੜ੍ਹਾਈ ਕਰਨ ਤੱਕ ਪ੍ਰਣ ਸੀ ਕਿ ਨਲਕੇ ਦਾ ਜਲ ਉਹਨਾਂ ਨੇ ਪ੍ਰਸ਼ਾਦੇ ਪਾਣੀ 'ਚ ਪਾਇਆ ਹੀ ਨਹੀਂ ਸੀ ਅਜੇ ਤੱਕ, ਖੂਹੀ ਦਾ ਜਲ ਵਰਤਦੇ ਸਨ। ਉਹਨਾਂ ਦੀ ਬੜੀ ਮੇਰੇ ਤੇ ਕਿਰਪਾ ਪਹਿਲਾਂ ਮਾਤਾ ਦੀ ਹੋਈ, ਫਿਰ ਸਤਿਗੁਰਾਂ ਨੇ ਕੀਤੀ। ਮੈਂ ਇਸ ਤਰ੍ਹਾਂ ਕਥਾ ਕੀਰਤਨ ਰਾਤ ਨੂੰ ਸੁਣ ਕੇ ਜਾਣਾ, ਮੈਂ ਆਪਣੇ ਪਰਿਵਾਰ ਤੋਂ ਇਕਾਂਤ ਹੀ ਲੰਮੇ ਪੈ ਰਹਿਣਾ ਕਰਨਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਦਰਸ਼ਨ ਦੇਣੇ ਕਰਨੇ ਮੈਨੂੰ। ਇੱਥੋਂ ਤੱਕ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਮੈਨੂੰ ਦਰਸ਼ਨ ਹੋਏ ਨੇ। ਸਾਧ ਸੰਗਤ ਜੀ ਮੈਂ ਰਹਿ ਨਹੀਂ ਸਕਦਾ, ਮੈਨੂੰ ਕਹਿੰਦੇ ਨੇ ਸੁਪਨਾ ਦੱਸਣਾ ਨਹੀਂ ਚਾਹੀਦਾ ਕਿਸ ਤਰ੍ਹਾਂ। ਮੈਂ ਕਿਹਾ ਨਹੀਂ, ਜਿਹੜੀ ਅਟਲ ਸਚਾਈ ਨਾ ਉਹ ਅਟਲ ਹੋ ਕੇ ਰਹਿੰਦੀ, ਕੋਈ ਗੱਲ ਨਹੀਂ। ਸਤਿਗੁਰਾਂ ਦੇ ਮੈਨੂੰ ਦਰਸ਼ਨ ਜਵਾਨ ਅਵਸਥਾ ਦੇ ਵਿੱਚ ਹੋਏ ਨੇ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ। ਤੇ ਮੇਰੀ ਲਗਨ ਇਸ ਪਾਸੇ ਲੱਗੀ ਰਹਿਣੀ ਕਰਨੀ, ਰਾਤ ਮੈਨੂੰ ਨੀਂਦਰ ਨਾ ਆਉਣੀ ਕਰਨੀ। ਜੇ 10 ਮਿੰਟ ਮੈਂ ਲੰਮੇ ਪੈ ਜਾਣਾ ਕਰਨਾ ਤੇ ਸਾਧ ਸੰਗਤ ਜੀ ਫਿਰ ਉਬੜਵਾਏ ਉੱਠ ਕੇ ਮੈਂ ਨਾਮ ਜਪਣਾ ਸ਼ੁਰੂ ਕਰ ਦੇਣਾ। ਸਤਿਗੁਰ ਗਏ, ਕਹਿੰਦੇ ਨੇ ਨੌਜਵਾਨ ਲੜਕੇ ਉੱਠਣ।
ਤੇ ਸਾਡੇ ਮਾਸਟਰ ਦਲੀਪ ਸਿੰਘ ਜੀ ਨੇ, ਹੋਰ ਵੀ ਸੰਤ ਬੈਠੇ ਸਨ ਕੋਲ, ਉਹਨਾਂ ਨੇ ਮੈਨੂੰ ਉਠਾਇਆ, ਸੰਤ ਗੁਰਦਿਆਲ ਸਿੰਘ ਜਿਹੜੇ ਸੰਤਾਂ ਨਾਲ ਕਥਾ ਪੜ੍ਹਦੇ ਹੁੰਦੇ ਨੇ। ਮੈਂ ਫਿਰ ਹੱਥ ਜੋੜ ਕੇ ਸਤਿਗੁਰਾਂ ਅੱਗੇ ਅਰਜ਼ ਕੀਤੀ ਆਣ ਕੇ ਵੀ ਮੇਰੇ ਤੇ ਕਿਰਪਾ ਕਰੋ, ਮੈਂ ਉੱਥੇ ਮਹੀਨਾ ਲਾਵਾਂਗਾ। ਉਹਨਾਂ ਨੇ ਨਾਂ ਲਿਖ ਲਿਆ, ਮਾਸਟਰ ਦਰਸ਼ਨ ਸਿੰਘ ਨਾਂ ਲਿਖਦੇ ਸਨ। ਸਵੇਰੇ ਅਸੀਂ ਅਗਲੇ ਭਲਕੇ ਇੱਥੇ ਆ ਗਏ। 3 ਦਿਨ ਤੇ 3 ਰਾਤਾਂ ਸਾਧ ਸੰਗਤ ਜੀ ਮੈਂ ਸੁੱਤਾ ਨਹੀਂ, ਲੰਮੇ ਨਹੀਂ ਪਿਆ ਇੱਥੇ ਆਣ ਕੇ। ਜਦੋਂ ਮੈਂ ਸ਼ੁਰੂ ਸ਼ੁਰੂ ਤੋਂ ਭੈਣੀ ਸਾਹਿਬ ਆਇਆ, ਉਹ ਥੱਲੇ ਕਮਰਾ ਹੈ, ਕਮਰਾ ਸਾਡਾ ਉੱਚਾ ਸੀ, ਮਸਤਾਨਾ ਮਲਕੀਤ ਸਿੰਘ ਜੀ ਵਾਲਾ, ਉਹਨਾਂ ਕੋਲ ਮੈਂ ਲੰਮੇ ਪੈਂਦਾ ਸਾਂ। ਤੇ ਮੈਂ ਕਿਹਾ ਮੈਨੂੰ 3 ਰਾਤਾਂ ਦਾ ਨੀਂਦਰਾ ਏ, ਮੈਂ ਲੰਮੇ ਨਹੀਂ ਪਿਆ, ਜੇ ਮੈਂ ਅੱਜ ਸੌਂ ਗਿਆ ਤੇ ਮੈਂ ਕਿਤੇ ਪ੍ਰਯੋਗ ਤੋਂ ਲੇਟ ਨਾ ਹੋ ਜਾਂ 2 ਵਜੇ ਤੋਂ ਬਾਅਦ। ਮੈਂ ਲੰਮੇ ਪੈ ਗਿਆ ਜੀ, ਨੀਂਦਰ ਨੇ ਢਾਹ ਲਿਆ ਤੇ ਮੇਰੀ ਸੁਰਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਵੀ ਮੈਂ ਲੇਟ ਨਾ ਹੋ ਜਾਂ। ਸਾਧ ਸੰਗਤ ਜੀ 2 ਵਜਣ ਦੇ ਵਿੱਚ 15 ਮਿੰਟ ਰਹਿੰਦੇ ਸਨ। ਮਾਸਟਰ ਦਲੀਪ ਸਿੰਘ ਜੀ ਇਸ਼ਨਾਨ ਕਰਕੇ ਆ ਗਏ, ਮੈਂ ਲੰਮੇ ਪਿਆ, ਨਹੀਂ ਤੇ ਮੈਂ ਉਹਨਾਂ ਨੂੰ ਇਹ ਤਾਂ ਅਖਵਾਇਆ ਹੀ ਨਹੀਂ ਵੀ ਮੈਂ ਉੱਠਣਾ ਜਾਂ ਟਾਈਮ ਆਪਣੇ ਆਪ ਉੱਠ ਪੈਣਾ ਕਰਨਾ। ਪਹਿਲਾਂ ਮੈਨੂੰ ਕਹਿੰਦੇ ਨੇ ਮੈਂ ਤੈਨੂੰ ਲੱਗਾ ਸਾਂ ਉਠਾਣ, ਜਦੋਂ ਮੈਨੂੰ ਜਾਗ ਆਈ ਤੇ ਮੈਂ ਕਿਹਾ ਹੁਣ ਕੀ ਇਹਨੂੰ ਉਠਾਣਾ, ਹੁਣ ਸੁੱਤਾ ਹੈ। 15 ਮਿੰਟ ਰਹਿ ਗਏ, ਮੈਨੂੰ ਅਜਿਹੀ ਆਵਾਜ਼ ਵੱਜੀ, ਉੱਠ ਓਏ ਕਾਕਾ, ਵਕਤ ਹੋ ਗਿਆ ਈ। ਮੈਂ ਉੱਠ ਕੇ ਵੇਖਿਆ, ਨਾ ਕੋਈ ਮੇਰੇ ਕੋਲ ਸਰੀਰ, ਨਾ ਕੋਈ ਆਦਮੀ ਹੋਰ ਕੋਈ ਨਜ਼ਰ ਆਇਆ ਵੀ ਮੈਨੂੰ ਆਵਾਜ਼ ਕਿਹਨੇ ਦਿੱਤੀ ਹੈ, ਮੈਂ ਤਾਂ ਸੁੱਤਾ ਪਿਆ ਸਾਂ। ਇੰਨੇ ਚਿਰ ਨੂੰ ਫਿਰ ਮੈਨੂੰ ਪਤਾ ਲੱਗਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਮੇਰੇ ਤੇ ਕਿਰਪਾ ਕੀਤੀ, ਜਿਵੇਂ ਉਹਨਾਂ ਨੇ ਮੈਨੂੰ ਆਵਾਜ਼ ਮਾਰ ਕੇ ਉਠਾਇਆ ਹੁੰਦਾ ਹੈ। ਕੋਲ ਮੇਰੇ ਕੋਈ ਨਾ ਆਵਾਜ਼ ਮਾਰਨ ਵਾਲਾ। ਫਿਰ ਬਾਅਦ ਚ ਮਾਸਟਰ ਦਲੀਪ ਸਿੰਘ ਜੀ ਨੇ ਕਿਰਪਾ ਕੀਤੀ, ਮੈਂ ਤੈਨੂੰ ਉਠਾਉਣ ਲੱਗਾ ਸਾਂ, ਤੂੰ ਆਪਣੇ ਆਪ ਹੀ ਉੱਠ ਪਿਆ। ਮੈਂ ਕਿਹਾ ਮਾਸਟਰ ਜੀ ਮੈਂ ਤਾਂ ਬੜੀ ਦੂਰ ਗਿਆ, ਮੈਨੂੰ ਤੇ ਆਵਾਜ਼ਾਂ ਵੱਜਿਆ ਸੀ ਇਸ ਤਰ੍ਹਾਂ ਵੀ ਉੱਠ, ਵਕਤ ਹੋ ਗਿਆ। ਫਿਰ ਸਾਧ ਸੰਗਤ ਜੀ ਮਹੀਨਾ ਲਾਇਆ, ਜਦੋਂ ਸ਼ਬਦ ਪੜ੍ਹਦੇ ਨੇ ਰਾਗੀ ਜਾ ਕੇ ਉੱਥੇ ਉਪਰੰਤ ਭੋਗ ਤੋਂ, ਜਿੱਦਣ ਭੋਗ ਫਿਰ ਪਿਆ ਤੇ ਸੱਚੇ ਪਾਤਸ਼ਾਹ ਹੁਕਮ ਕੀਤਾ, ਉਦੋਂ ਦੀਵਾਲੀ ਦੇ 7 ਦਿਨ ਸਨ ਤੇ ਕਹਿੰਦੇ ਨੇ ਜਿਹੜੇ 7 ਦਿਨਾਂ ਵਾਸਤੇ ਇੱਥੇ ਰਹਿਣਗੇ ਨਾ, ਉਹ ਖੜੇ ਹੋ ਕੇ ਦਰਸ਼ਨ ਦੇਣ। ਸਰੀਰ ਵਾਹ ਵਾਹ ਕਾਫੀ ਖੜੇ ਹੋ ਗਏ, ਫਿਰ ਬਿਠਾ ਦਿੱਤੇ। ਜਿਹੜਾ ਹੁਣ ਮਹੀਨੇ ਵਾਸਤੇ ਰਹੇਗਾ ਉਦੋਂ ਥੋੜ੍ਹੇ ਜਿਹੇ ਘੱਟ ਗਏ, ਖੜੇ ਤੇ ਹੋਏ। ਫਿਰ ਹੁਕਮ ਹੋਇਆ ਵੀ ਜਿਹੜਾ 6 ਮਹੀਨਿਆਂ ਵਾਸਤੇ ਇੱਥੇ ਰਹੇਗਾ ਪ੍ਰਯੋਗ 'ਚ, ਉਹ ਖੜਾ ਹੋਵੇ। ਫਿਰ ਕੁਝ ਕੁ ਘਟੇ ਹੋ ਗਏ। ਫਿਰ ਹੁਕਮ ਹੋਇਆ ਵੀ ਜਿਹੜਾ ਸਾਲ ਭਰ ਇੱਥੇ ਰਹਿ ਕੇ ਸੇਵਾ ਕਰੇਗਾ ਨਾ, ਪ੍ਰਯੋਗ 'ਚ ਹਾਜ਼ਰੀ ਭਰੇਗਾ, ਉਹ ਖਲੋ ਕੇ ਦਰਸ਼ਨ ਦੇਵੇ। ਸਾਧ ਸੰਗਤ ਜੀ ਮੈਂ ਇੱਕ ਵਾਰੀ ਡਰਿਆ, ਮੈਂ ਕਿਹਾ ਮੈਂ ਤੇ ਮਹੀਨਾ ਮਰ ਕੇ ਕੱਢਿਆ ਹੈ ਇਸ ਤਰ੍ਹਾਂ, ਤੇ ਮੈਂ ਸਾਲ ਕਿਵੇਂ ਪੂਰਾ ਕਰਾਂਗਾ। ਐਸਾ ਸਤਿਗੁਰਾਂ ਨੇ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ, ਕਿਰਪਾ ਕੀਤੀ, ਮੇਰੇ ਹਿਰਦੇ 'ਚ ਹੱਥ ਰੱਖਿਆ। ਮੈਂ ਸਾਹਮਣੇ ਨਾ ਹਾਜ਼ਰ ਹੋ ਗਿਆ ਇਸ ਤਰ੍ਹਾਂ ਹੱਥ ਜੋੜ ਕੇ। ਸਾਡੇ ਮਾਮਾ ਜੀ ਸੀ, ਉਹਨਾਂ ਨੂੰ ਕਹਿੰਦੇ ਆ ਹਰਬੰਸ ਸਿੰਘ ਜੀ, ਜਿਨ੍ਹਾਂ ਨੂੰ ਮੈਂਬਰ ਕਰਕੇ ਕਹਿੰਦੇ ਨੇ, ਉਹ ਕੋਲ ਬੈਠੇ ਸਨ। ਮੈਂ ਹੱਥ ਜੋੜ ਕੇ ਅਰਜ਼ ਕੀਤੀ ਵੀ ਗਰੀਬ ਜਾਨ ਮੇਰੇ ਤੇ ਕਿਰਪਾ ਕਰੋ ਦਾਸ ਤੇ, ਮੈਂ ਸਾਲ ਭਰ ਵਾਸਤੇ ਇੱਥੇ ਹਾਜ਼ਰੀ ਭਰਾਂਗਾ, ਕਿਰਪਾ ਆਪ ਜੀ ਦੀ ਨਾਲ।
ਸਤਿਗੁਰੂ ਜੀ ਮੇਰੇ ਤੇ ਬੜੇ ਖੁਸ਼ ਹੋਏ, ਥਾਪੜਾ ਦਿੱਤਾ ਨਾਲ। ਮੈਂ ਇਹ ਵੀ ਮੰਗ ਉਸ ਵੇਲੇ ਮੰਗ ਲਈ ਛੇਤੀ ਦੇ ਨਾਲ, ਮੈਂ ਕਿਹਾ ਤਵਾ ਤੇ ਤਪਿਆ ਤੇ ਫੁਲਕਾ ਲਾ ਹੀ ਲਵਾਂ ਨਾਲ। ਉਹ ਕਿਹੜਾ ਕਿ ਗਰੀਬ ਨਵਾਜ਼ ਜੀ, ਮੈਨੂੰ ਵਿੱਦਿਆ ਗ੍ਰਹਿਣ ਕਰਨ ਦਾ ਚਾਅ ਹੈ, ਕਿਰਪਾ ਕਰੋ ਮੇਰੇ ਤੇ, ਮਿਹਰ ਭਰਿਆ ਹੱਥ ਰੱਖੋ ਹਸਤ ਕਮਲ ਤੇ, ਮੈਂ ਵਿੱਦਿਆ ਵੀ ਗ੍ਰਹਿਣ ਇੱਥੇ ਰਹਿ ਕੇ ਕਰਾਂ। ਫਿਰ ਉਸ ਵੇਲੇ ਉਹਨਾਂ ਦੀ ਰਸਨਾ ਤੋਂ ਇਹ ਹੀ ਨਿਕਲਿਆ, ਅੱਛਾ ਪੰਡਿਤ ਜੀ ਕੋਲ ਜਾਇਆ ਕਰ, ਉਹਨਾਂ ਦੇ ਚਰਨਾਂ 'ਚ ਰਹਿ ਤੇ ਸੇਵਾ ਕਰ ਤੇ ਵਿੱਦਿਆ ਹਾਸਲ ਕਰ, ਅਸੀਂ ਤੇਰੇ ਤੇ ਖੁਸ਼ ਹਾਂ। ਇਹ ਬਚਨ ਸਤਿਗੁਰਾਂ ਨੇ ਰਸਨਾ ਤੋਂ ਕੀਤਾ ਕਿ ਤੇਰੇ ਵਰਗੇ ਤੇ ਅਸੀਂ ਲੱਭਦੇ ਫਿਰਦੇ ਹਾਂ। ਮੈਂ ਕੰਨਾਂ ਨਾਲ ਸੁਣਿਆ ਸਾਧ ਸੰਗਤ ਜੀ ਕੋਲ ਬਹਿ ਕੇ। ਇਹ ਗੱਲ ਇਸ ਘੜੀ ਇੰਜ ਨਿਬੜੀ। ਫਿਰ ਮੈਂ ਆਪਣੇ ਨਿਯਮ ਦੇ ਅਨੁਸਾਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਨਿਯਮ ਦੇ ਪੂਰਾ, ਜਿਵੇਂ ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ, ਅੰਮ੍ਰਿਤ ਵੇਲੇ 1 ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ 2 ਵਜੇ ਮੈਂ ਪ੍ਰਯੋਗ 'ਚ ਹਾਜ਼ਰੀ ਭਰ ਦੇਣੀ ਕਰਨੀ, ਆਸਾ ਦੀ ਵਾਰ ਤੱਕ ਬੈਠੇ ਰਹਿਣਾ, ਫਿਰ ਮੈਂ ਪੰਡਿਤ ਜੀ ਵੱਲ ਹਾਜ਼ਰੀ ਭਰਨੀ ਕਰਨੀ, ਫਿਰ ਮੈਂ ਆਪਣੀ ਵਿੱਦਿਆ ਪੜ੍ਹਨੀ ਕਰਨੀ ਤੇ ਵਿਚਾਰਨੀ ਕਰਨੀ, ਕਥਾ ਵੀ ਕਰਨੀ ਕਰਨੀ, ਇਸ ਤਰ੍ਹਾਂ ਸਤਿਗੁਰਾਂ ਦੀ। ਫਿਰ ਜਿੰਨਾ ਸਾਲ ਲੰਘਿਆ ਨਾ, ਤੇ ਕੋਈ ਦਿਨ ਖਾਲੀ ਵਿਰਲਾ ਹੀ ਹੋਏਗਾ ਜਿਹੜੇ ਦਿਨ 'ਚ ਮੈਨੂੰ ਸਤਿਗੁਰਾਂ ਦੇ ਦਰਸ਼ਨ ਨਾ ਹੁੰਦੇ ਹੋਣਗੇ। ਆਹ ਵਰਨੀ ਵਾਲੀ ਜਿਹੜੀ ਜਗ੍ਹਾ ਹੈ ਨਾ, ਤੇ ਪ੍ਰਯੋਗੀਆਂ ਨੂੰ ਹੁਕਮ ਸੀ ਵੀ ਪ੍ਰਯੋਗ ਦੀ ਵਰਨੀ ਉਹਨਾਂ ਦਿਨਾਂ 'ਚ ਟਿਕੀ ਹੋਈ ਸੀ, ਤੇ 2 ਤੋਂ 4 ਮੈਂ ਰੌਲ ਲਈ ਹੋਈ ਸੀ ਆਪ ਮੰਗ ਕੇ, ਵੀ ਇਹ ਰੌਲ ਦੇ ਅਨੁਸਾਰ ਮੇਰਾ ਸਾਰਾ ਕੰਮ ਜਿਹੜਾ ਨਾ ਨਿਬੜ ਜਾਂਦਾ, ਇਸ਼ਨਾਨ ਪਾਣੀ ਦਾ ਕੰਮ ਮੁੱਕ ਜਾਂਦਾ, ਪੰਡਿਤ ਜੀ ਵਾਲੀ ਮੈਂ ਚਲੇ ਜਾਂਦਾ, ਆਪਣੇ ਕੰਮ ਸਾਰੇ ਕਰ ਲੈਣਾ, ਇਹ ਮੈਨੂੰ ਰੌਲ ਪੱਕੀ ਦੇ ਦਿਓ। ਸਾਧ ਸੰਗਤ ਜੀ, ਮੈਂ 2 ਤੋਂ 4 ਰੌਲ ਲਾਣੀ ਕਰਨੀ, ਐਸਾ ਮੈਨੂੰ ਸੁੱਖ ਤੇ ਆਨੰਦ ਭਜਨ ਕਰਨ ਦਾ ਆਉਣਾ ਕਰਨਾ, ਮੈਂ ਉਹ ਦੱਸ ਨਹੀਂ ਸਕਦਾ ਰਸਨਾ ਦੇ ਨਾਲ। ਜੇ 4 ਵਜੇ ਵਾਲੇ ਨੇ ਉੱਠ ਕੇ ਆ ਜਾਣਾ ਕਰਨਾ ਨਾ ਮੈਨੂੰ ਉਠਾਉਣ ਵਾਸਤੇ, ਤੇ ਮੇਰਾ ਇੰਨਾ ਆਨੰਦ ਬੱਝਾ ਹੋਣਾ, ਮੈਨੂੰ ਇਸ਼ਾਰਾ ਕਰ ਦੇਣਾ ਕਰਨਾ ਵੀ ਤੂੰ ਜਾ, ਮੈਂ ਛੱਡ ਨਹੀਂ ਸਕਦਾ ਇਸ ਆਨੰਦ ਨੂੰ। ਉਹਨੂੰ ਮੈਂ ਘਲਾ ਦੇਣਾ ਕਰਨਾ। ਫਿਰ ਜੇ 6 ਵਾਲੇ ਨੇ ਆ ਜਾਣਾ, ਉਹਨੂੰ ਵੀ ਘਲਾਣਾ। ਇੱਥੋਂ ਤੱਕ ਮੈਂ 8-8 ਘੰਟੇ ਵਰਨੀ ਵਾਲੀ ਜਗ੍ਹਾ ਤੇ ਸਾਧ ਸੰਗਤ ਦੀ ਕਿਰਪਾ ਨਾਲ, ਸਤਿਗੁਰਾਂ ਦੀ ਕਿਰਪਾ ਦੇ ਨਾਲ ਬੈਠਾ ਰਿਹਾ ਵਾਂ ਤੇ ਇੰਨਾ ਆਨੰਦ ਮੈਂ ਮਾਣਿਆ। ਤੇ ਇਸ ਤਰ੍ਹਾਂ ਦੀ ਮੇਰੇ ਨਾਲ ਕਹਾਣੀ ਵਾਪਰੀ। ਫਿਰ ਮੇਰੀ ਮਾਤਾ ਸੀ ਉਦੋਂ ਜਿਉਂਦੀ, ਤੇ ਉਹ ਆਈ ਸਾਲ ਤੋਂ ਉਪਰੰਤ, ਇਸ ਤਰ੍ਹਾਂ ਨਿਯਮ ਪੂਰਾ ਹੋਇਆ। ਮਾਤਾ ਦੇ ਹਿਰਦੇ ਹੁੰਦੇ ਨੇ ਮਾਵਾਂ ਦੇ, ਅਖੇ ਹੁਣ ਪੁੱਤਰ ਆ ਜਾ, ਸਾਲ ਪੂਰਾ ਹੋ ਗਿਆ। ਮੈਂ ਫਿਰ ਸੱਚੇ ਪਾਤਸ਼ਾਹ ਦੇ ਅੱਗੇ ਨਾ ਅਰਜ਼ ਕੀਤੀ ਜਾ ਕੇ ਕੋਠੀ ਵਿੱਚ ਸਾਧ ਸੰਗਤ ਬੈਠੀ, ਮੈਂ ਕਿਹਾ ਜੀ ਇਸ ਤਰ੍ਹਾਂ ਮੈਨੂੰ ਹੁਣ ਛੁੱਟੀ ਦੇ ਦਿਓ। ਕਹਿੰਦੇ ਨੇ ਨਹੀਂ, ਤੂੰ ਛੁੱਟੀ ਲੈਣ ਨਾ ਸਾਡੇ ਕੋਲ ਆ, ਤੈਨੂੰ ਅਸੀਂ ਇੱਥੇ ਹੀ ਰੱਖਣਾ। ਸਾਲ ਤੋਂ ਉਪਰੰਤ ਦੀ ਗੱਲ ਹੈ। ਤੇ ਹੁਣ ਮੈਨੂੰ 6 ਸਾਲ ਸਾਧ ਸੰਗਤ ਜੀ ਪੂਰੇ ਹੋਣ ਡਏ ਨੇ ਸਾਧ ਸੰਗਤ ਦੇ ਚਰਨਾਂ ਦੇ ਵਿੱਚ। ਇਸ ਤਰ੍ਹਾਂ ਮੈਂ ਰਹਿਣਾ ਵਾਂ, ਜਿਸ ਤਰ੍ਹਾਂ ਮੰਦਾ ਜਾਂ ਚੰਗਾ ਹਾਂ ਸਾਧ ਸੰਗਤ ਦੇ ਸਾਹਮਣੇ ਆ। ਤੇ ਮੈਨੂੰ 10 ਕੁ ਮਿੰਟ ਹੀ ਹੁਕਮ ਹੋਇਆ ਸੀ ਵੀ ਤੂੰ ਹਾਜ਼ਰੀ ਭਰਨੀ ਹੈ, ਤੇ ਮੈਂ ਇਹ ਕੌਤਕ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਧ ਸੰਗਤ ਅੱਗੇ ਭੇਟਾ ਕੀਤੇ ਨੇ। ਜਿਵੇਂ ਜਿਵੇਂ ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ, ਉਹਨਾਂ ਦੀ ਕਿਰਪਾ ਜਿੰਨੀ ਮੇਰੇ ਤੇ ਹੋਈ ਹੈ, ਸਾਰਿਆਂ ਤੇ ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਕਰਨ। ਮੈਂ ਇਹ ਸਤਿਗੁਰਾਂ ਦੇ ਅੱਗੋਂ ਇਹ ਮੰਗ ਮੰਗਣਾ ਸਾਰੀ ਸੰਗਤ ਦੇ ਵਾਸਤੇ। ਸਤਿ ਸ੍ਰੀ ਅਕਾਲ।